ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਗਰਮੀ ਬਹੁਤ ਪੈ ਰਹੀ ਹੈ ਜੀ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਚਲੋ ਲੱਗਦਾ ਵੀ ਇੱਕ ਦੋ ਦਿਨਾਂ 'ਚ ਮੀਂਹ ਪੈ ਜੂ, ਹਵਾ ਵੀ ਬਹੁਤ ਚੱਲ ਰਹੀ ਆ। ਸਾਡੇ ਤਾਂ ਇੰਨੀ ਹਵਾ ਆਉਂਦੀ ਆ ਖੇਤਾਂ ਕਰਕੇ, ਤੂੜੀ ਪੱਤੇ ਬਹੁਤ ਖੜਾਕ ਹੋ ਜਾਂਦਾ ਰੋਜ਼। ਹੁਣ ਆਪਾਂ ਕੜੀ ਪੱਤਾ ਲੈਣ ਚੱਲਦੇ ਆਂ ਜੀ, ਚਲੋ ਚੱਲੀਏ ਖੇਤਾਂ ਵੱਲ ਨੂੰ। ਲਓ ਜੀ, ਆਪਾਂ ਖੇਤ ਕੰਨੀ ਆ ਗਏ, ਹੁਣ ਆਪਾਂ ਕੜੀ ਪੱਤਾ ਤੋੜਦੇ ਹਾਂ। ਲਓ ਜੀ, ਜਿਹੜਾ ਤੁਹਾਨੂੰ ਹਰਾ ਦਿਖਾਇਆ ਤੀ ਉਦਣ ਵੀ, ਉਹ ਆਪਾਂ ਨੇ ਹਰਾ ਬੀਜਿਆ ਹੋਇਆ, ਉਹ ਆਹ ਵੱਢ ਕੇ ਆਦੇ ਏਦਾਂ ਬੀਜਦਾ ਇਹ ਦੁਬਾਰੇ ਹੋਰ। ਇਹ ਹੁਣ ਆਏ ਸਾਲ ਜੀ ਇਹਨੂੰ ਵੱਢਣ ਦੀ ਲੋੜ ਨਹੀਂ ਪਿਆ ਕਰਨੀ, ਆਪਦੇ ਆਪੇ ਫੁੱਟਿਆ ਹੁੰਦਾ। ਇਹ ਤੋਂ ਉਹੋ ਜਿਹਾ ਹੋ ਜੂ ਜਿਹੜਾ ਉਹ ਬੀਜਿਆ ਤੀ, ਉਹ ਵੀ ਏਦਾਂ ਹੀ ਬੀਜਿਆ ਤੀ। ਲਓ ਜੀ, ਇਹਦੇ ਐ ਜਿਵੇਂ ਇੱਕ ਲੱਗਦਾ ਹੁੰਦਾ, ਏਦਾਂ ਲਾਤਾ। ਚਲੋ ਜੀ, ਲਓ ਜੀ, ਹੁਣ ਆਪਾਂ ਕੜੀ ਪੱਤਾ ਤੋੜਦੇ ਹਾਂ। ਦੇਖੋ ਰਮਾਤਾ ਦੀ ਸਾਰਾ ਕੁਛ ਉਰੇ ਹਵਾ ਠੰਡੀ ਆਉਂਦੀ ਆ, ਪਰ ਊਂ ਸੇਕ ਮਾਰਦਾ ਤੱਤੀ ਹਵਾ। ਹੁਣ ਆਪਾਂ ਕੜੀ ਪੱਤਾ ਤੋੜ ਲੈਂਦੇ ਹਾਂ। ਲਓ ਜੀ, ਦੇਖੋ ਕਿੰਨਾ ਸੋਹਣਾ ਹੋ ਗਿਆ। ਬੂਰ ਬਹੁਤ ਆਇਆ ਪਿਆ ਜੀ ਇਹਨੂੰ ਵੀ। ਇੱਕ ਕੌਲੀ ਸਾਰੀ ਕੜੀ ਪੱਤੇ ਦੀ ਤੋੜ ਲੈਂਦੇ ਆਪਾਂ। ਅੱਜ ਆਪਾਂ ਵਾਲਾਂ ਤੇ ਲਾਉਣ ਵਾਲਾ ਤੇਲ ਬਣਾਉਂਦੇ ਆ ਦੇਸੀ ਚੀਜ਼ਾਂ ਦੇ ਨਾਲ। ਚਲੋ ਜੀ, ਅੰਦਰ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ ਭੈਣੇ, ਇਹ ਤਾਂ ਆਪਾਂ ਨੇ ਲੈ ਲਈ ਕਲੌਂਜੀ। ਕਲੌਂਜੀ ਵਾਲਾਂ ਦੇ ਲਈ, ਵਾਲਾਂ ਨੂੰ ਕਾਲੇ ਕਰਨ 'ਚ ਇਹਦਾ ਬਹੁਤ ਵਧੀਆ ਰੋਲ ਹੁੰਦਾ, ਵਾਲਾਂ ਨੂੰ ਕਾਲੇ ਜਿਹਦੇ ਧੌਲੇ ਨੇ। ਇੱਧਰ ਆਪਾਂ ਨੇ ਕੜਾ ਕੜੀ ਪੱਤਾ ਲੈ ਲਿਆ, ਇਹ ਵੀ ਕਹਿੰਦੇ ਵਾਲਾਂ ਨੂੰ ਗਰੋਥ ਦਿੰਦਾ ਤੇ ਸਿੱਕਰੀ ਨੂੰ ਠੀਕ ਕਰਦਾ।
ਇੱਧਰ ਆਪਾਂ ਨੇ ਲੈ ਲਈ ਭੈਣੇ ਮੇਥੀ ਦਾਣਾ, ਇਹ ਵੀ ਵਾਲਾਂ ਨੂੰ ਕਹਿੰਦੇ ਲੰਬਾ ਕਰਨ ਤੇ ਮੁਲਾਇਮ ਕਰਨ 'ਚ ਵਧੀਆ ਹੁੰਦਾ। ਹੁਣ ਆਪਾਂ ਨੇ ਇੱਕ ਆਹ ਜਾਰ ਲੈ ਲਿਆ, ਇਹਦੇ ਵਿੱਚ ਆਪਾਂ ਨੇ ਆਹ ਕੜੀ ਪੱਤਾ ਪਾ ਲੈਂਦੇ ਹਾਂ। ਕੜੀ ਪੱਤਾ ਵੀ ਆਪਣਾ ਫਰੈਸ਼ ਆ, ਤਾਜ਼ਾ ਤੋੜ ਕੇ ਲਿਆਂਦਾ। ਹੁਣ ਦੋ ਚਮਚ ਆਪਾਂ ਨੇ ਪਾ ਲੈਣੇ ਨੇ ਕਲੌਂਜੀ ਦੇ। ਕਿਉਂਕਿ ਥੋੜ੍ਹੇ ਥੋੜ੍ਹੇ ਜਿਹੇ ਵਾਲ ਰੁੱਖੇ ਹੋਏ ਪਏ ਨੇ, ਇਸ ਲਈ ਆਪਾਂ ਨੇ ਤੇਲ ਬਣਾਉਣਾ ਹੁਣ। ਪਰ ਵੀ ਬਣਾਇਆ ਤੇ ਪਿਛਲੇ ਸਾਲ ਵੀ ਬਣਾਇਆ ਤੇ ਹੁਣ ਫੇਰ ਬਣਾਉਣੇ। ਲਓ ਜੀ, ਦੋ ਚਮਚ ਆਪਾਂ ਪਾ ਲੈਂਦੇ ਹਾਂ ਮੇਥੀ ਦਾਣਾ। ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲੈਂਦੇ ਹਾਂ ਜੀ, ਬਿਨਾਂ ਪਾਣੀ ਪਾਏ ਸੁੱਕਾ ਪਾਊਡਰ ਬਣਾਉਣਾ ਇਹਦਾ ਆਪਾਂ ਨੇ ਪੀਸ ਕੇ, ਪਾਣੀ ਨਹੀਂ ਪਾਉਣਾ ਹੈਗਾ ਬਿਲਕੁਲ ਵੀ। ਇਹਨੂੰ ਆਪਾਂ ਪੀਸ ਲੈਂਦੇ ਹਾਂ। ਲਓ ਜੀ, ਪਾਊਡਰ ਆਪਾਂ ਨੇ ਬਣਾ ਲੈਂਦਾ, ਪੀਸ ਲੈਂਦਾ। ਇਹ ਥੋੜ੍ਹਾ ਜਿਹਾ ਆਪਣਾ ਕੜੀ ਪੱਤਾ ਤਾਜ਼ਾ ਤੀ ਜੀ, ਜੇ ਸੁੱਕਾ ਕੜੀ ਪੱਤਾ ਲਵਾਂਗੇ ਫਿਰ ਜ਼ਿਆਦਾ ਸੁੱਕ ਜਾਂਦਾ, ਜ਼ਿਆਦਾ ਸੁੱਕਾ ਪਾਊਡਰ। ਹੁਣ ਵੀ ਇਹਨੇ ਇੱਕ ਦੋ ਦਿਨ 'ਚ ਡਰਾਈ ਹੋ ਜਾਣਾ। ਹੁਣ ਆਪਾਂ ਇਹਦੇ ਵਿੱਚੋਂ ਇੱਕ ਚਮਚ ਲੈ ਲਵਾਂਗੇ ਪੇਸਟ ਦਾ, ਇਹਦਾ ਪਾਊਡਰ ਦਾ। ਲਓ ਜੀ, ਬਾਕੀ ਆਪਾਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਰੱਖ ਦਾਂਗੇ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਜੀ, ਕੁਛ ਨਹੀਂ, ਇਹਨੇ ਕਿਹੜਾ ਖਰਾਬ ਹੋਣਾ, ਜਦ ਮਰਜ਼ੀ ਆਪਾਂ ਲਾ ਸਕਦੇ ਹਾਂ, ਕਿਸੇ ਡੱਬੀ ਦੇ ਵਿੱਚ ਪਾ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀ ਸਰਸੋਂ ਦਾ ਤੇਲ। ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ, ਪਰ ਆਪਾਂ ਦੇਸੀ ਚੀਜ਼ਾਂ ਬਣਾ ਰਹੇ ਹਾਂ ਤਾਂ ਦੇਸੀ ਉਹ ਤੇਲ ਪਾਵਾਂਗੇ ਸਰ੍ਹੋਂ ਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਆਹ ਟਰੇ ਮੈਂ ਇਸ ਕਰਕੇ ਲੈ ਲਈ ਜੀ, ਹੇਠੋਂ ਫਰਸ਼ ਚਿੱਟਾ, ਫਿਰ ਵਧੀਆ ਸਮਾਰ ਕੇ ਜੇ ਦਿਸਦਾ ਨਹੀਂ ਹੈਗਾ, ਇਸ ਲਈ ਮੈਂ ਟਰੇ ਦੇ ਵਿੱਚ ਧਰ ਲਿਆ। ਟਰੇ 'ਚ ਕਾਲੀ 'ਚ ਵਧੀਆ ਦਿੰਦਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਬਿਲਕੁਲ ਘਰ ਦੀਆਂ ਚੀਜ਼ਾਂ ਨੇ ਜੀ, ਦੇਸੀ ਤਰੀਕਾ, ਕਿਉਂਕਿ ਜਿਹੜੀਆਂ ਆਪਾਂ ਮੁੱਲ ਦੀਆਂ ਚੀਜ਼ਾਂ ਲਿਆਉਂਦੇ ਹਾਂ ਉਹਨਾਂ ਦੇ ਵਿੱਚ ਕੈਮੀਕਲ ਹੁੰਦਾ। ਕੈਮੀਕਲ ਵਾਲੀਆਂ ਚੀਜ਼ਾਂ ਨੂੰ ਜੇ ਆਪਾਂ ਲਾਉਂਦੇ ਹਾਂ ਤਾਂ ਬਹੁਤੇ ਜ਼ਿਆਦਾ ਧੌਲੇ ਆਉਂਦੇ ਨੇ ਜੀ, ਜ਼ਿਆਦਾ ਵਾਲ ਖਰਾਬ ਹੁੰਦੇ ਨੇ। ਇਸ ਲਈ ਆਪਦੇ ਘਰ ਦੀਆਂ ਚੀਜ਼ਾਂ ਹੀ ਆਪਾਂ ਵਰਤਾਂਗੇ ਤਾਂ ਵਧੀਆ। ਲਓ ਜੀ, ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲਿਆ। ਹੁਣ ਇਹਨੂੰ ਆਪਾਂ ਨੇ ਇੱਕ ਨਾਈਟ ਵਾਸਤੇ, ਇੱਕ ਰਾਤ ਵਾਸਤੇ ਢੱਕ ਕੇ ਰੱਖ ਦਿੰਨੇ ਆ। ਢੱਕ ਕੇ ਇਹਨੂੰ ਰੱਖ ਦੇਵਾਂਗੇ। ਫਿਰ ਆਪਾਂ ਨੇ ਇਹ ਕੀ ਕਰਨਾ, ਵਾਲਾਂ ਦੇ ਵਿੱਚ ਲਾਉਣਾ। ਚੀਰਨੀਆਂ ਪਾੜ ਪਾੜ, ਜਿਵੇਂ ਆਪਾਂ ਅੱਗੇ ਤੇਲ ਲਾਉਂਦੇ ਤੇ ਚੀਰਨੀਆਂ ਪਾੜ ਪਾੜ ਕੇ, ਉਸ ਤਰ੍ਹਾਂ ਚੰਗੀ ਤਰ੍ਹਾਂ ਉਹ ਉੱਦਾਂ ਵਾਲਾਂ ਦੇ ਇਹ ਜੜ੍ਹਾਂ 'ਚ ਲਾ ਲੈਣਾ। ਇਹ ਲਾਉਣਾ ਵੀ ਐਂ ਜੀ, ਜੇ ਤਾਂ ਤੁਸੀਂ ਰਾਤ ਰੱਖ ਸਕਦੇ ਹੋ ਲਾ ਕੇ ਤਾਂ ਤਾਂ ਰਾਤ ਰੱਖ ਲਓ, ਨਹੀਂ ਤੁਸੀਂ ਸਵੇਰੇ ਲਾਓ ਤਾਂ ਸ਼ਾਮ ਨੂੰ ਸਿਰ ਨਹਾਓ, ਤਾਂ ਜੋ ਇਹਦਾ ਅਸਰ ਚੰਗੀ ਤਰ੍ਹਾਂ ਆਪਣੇ ਵਾਲਾਂ ਦੇ ਵਿੱਚ ਚਲਾ ਜਾਵੇ। ਜੇ ਆਪਾਂ ਜਦੇ ਲਾ ਕੇ ਨਹਾ ਲਾਂਗੇ ਜੀ, ਉਹਦਾ ਤਾਂ ਫਿਰ ਅਸਰ ਹੋਣਾ ਨਹੀਂ ਇੰਨਾ। ਇਹਨੂੰ ਹੁਣ ਅੱਜ ਰਾਤ ਆਪਾਂ ਰੱਖ ਦਿੰਨੇ ਹਾਂ ਢੱਕ ਕੇ, ਕੱਲ੍ਹ ਨੂੰ ਆਪਾਂ ਇਹਨੂੰ ਲਾਵਾਂਗੇ, ਫਿਰ ਸ਼ਾਮ ਨੂੰ ਸਿਰ ਨਹਾਵਾਂਗੇ ਪੂਰੀ ਦਿਹਾੜੀ ਰੱਖ ਕੇ। ਕਿਉਂਕਿ ਜੇ ਰਾਤ ਨੂੰ ਲਾਉਣੇ ਆ ਤਾਂ ਸਿਰਹਾਣੇ ਵੀ ਸਰ੍ਹੋਂ ਦਾ ਤੇਲ ਪਾਇਆ ਜੀ ਵਿੱਚ, ਫਿਰ ਸਿਰਹਾਣੇ ਵੀ ਖਰਾਬ ਹੋ ਜਾਂਦੇ ਨੇ, ਠੰਡੇ ਹੋ ਜਾਂਦੇ ਨੇ। ਇਹ ਆਪਣੇ ਬਿਲਕੁਲ ਆਪਣੇ ਘਰ ਦੀਆਂ ਰਸੋਈ ਦੀਆਂ ਚੀਜ਼ਾਂ ਨੇ। ਤੁਸੀਂ ਵੀ ਜ਼ਰੂਰ ਇਹ ਤੇਲ ਨੂੰ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।